ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਖਾਦੀ ਦੇ ਵਰਕ ਵਾਲੇ ਸੂਟ ਲੈ ਕੇ ਆਏ ਹਾਂ ਜੀ। ਵੀਡੀਓ ਸਟਾਰਟ ਕਰਨ ਲੱਗੇ ਹਾਂ। ਚੈਨਲ ਕਰ ਲਓ ਸਬਸਕ੍ਰਾਈਬ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ। ਸਭ ਤੋਂ ਪਹਿਲਾਂ ਸੂਟ ਦੀ ਨੈਕ ਚੈੱਕ ਕਰੋ ਜੀ, ਬਹੁਤ ਸੋਹਣੀ ਨੈਕ ਬਣੀ ਹੋਈ ਹੈ। ਨੈਕ ਲਾਈਨ ਬਹੁਤ ਸੋਹਣਾ ਨੈਕ ਬਣਿਆ ਹੋਇਆ ਜੀ ਰਾਉਂਡ ਸ਼ੇਪ ਦੇ ਵਿੱਚ। ਇੱਧਰ ਨਾਲ ਆਏਗਾ ਜੀ ਬਾਜੂ ਦੇ ਵਿੱਚ ਬੂਟੀਆਂ ਆਉਣਗੀਆਂ, ਬਾਜੂ ਦੇ ਉੱਤੇ ਬੂਟੀਆਂ ਨੇ, ਇਹ ਬੂਟੀਆਂ ਪੁੱਠੀਆਂ ਦਿਖ ਰਹੀਆਂ ਨੇ ਜੀ, ਐਸੇ ਆਉਣਗੀਆਂ। ਇਹ ਬਾਜੂ ਦਾ ਵਰਕ ਆਊਗਾ ਜਿਹੜਾ ਬਾਜੂ ਦੇ ਉੱਤੇ ਆਉਣਾ, ਔਰ ਇਹ ਆਊਗਾ ਜੀ ਸ਼ਰਟ ਦੀ ਬੈਕ ਤੇ, ਇਹ ਵਾਲਾ ਵਰਕ ਆਉਣਾ ਜੀ ਸ਼ਰਟ ਦੀ ਬੈਕ ਤੇ ਆਊਗਾ ਜੀ ਇਹ ਵਾਲਾ ਵਰਕ। ਇਹਦੀ ਮੈਂ ਤੁਹਾਨੂੰ ਵੀਡੀਓ ਦਿਖਾ ਦਿੰਨੀ ਆ। ਆ ਇਹਦੀ ਆਊਗੀ ਜੀ ਲੁੱਕ। ਇਹ ਜਿਵੇਂ ਬਾਜੂ ਦੇ ਉੱਤੇ ਬੂਟੀ ਆ ਗਈ ਜੀ, ਨੈਕ ਲਾਈਨ ਬਣੀ ਹੋਈ ਆ। ਇਹ ਪੌਂਚਿਆਂ ਦੇ ਉੱਤੇ ਬੂਟੀ ਹੈ ਜੀ। ਆਪਣੇ ਕੋਲ ਇੱਕ ਦੋ ਸੂਟ ਆਪਾਂ ਪੌਂਚਿਆਂ ਨਾਲ ਰੈਡੀ ਕਰਵਾਇਆ ਤੇ ਨਾਲ ਹੀ ਬੈਕ ਆ ਗਈ। ਇੱਕ ਵਾਰ ਦੁਬਾਰਾ ਤੋਂ ਚੈੱਕ ਕਰੋ ਜੀ, ਬਾਜੂ ਦੇ ਉੱਤੇ ਬੂਟੀ ਆ ਗਈ, ਨੈਕ ਬਣਿਆ ਹੋਇਆ, ਨੈਕ ਵੀ ਸੇਮ ਬਣਿਆ ਜੀ, ਬਾਜੂ ਵੀ ਸੇਮ ਬਣੀਆਂ ਹੋਈਆਂ ਆਪਣੇ, ਔਰ ਇਹਦਾ ਬੈਕ ਨੈਕ ਵੀ ਸੇਮ ਬਣਿਆ ਜੀ, ਬੈਕ ਤੇ ਬੂਟੀਆਂ ਆਉਣਗੀਆਂ। ਇਹ ਵਾਲੀ ਇਹਦੀ ਫੁੱਲ ਜਿਹੜੀ ਲੁੱਕ ਆਊਗੀ ਜੀ ਇਸ ਸੂਟ ਦੀ, ਫਰੰਟ ਬੈਕ ਔਰ ਬਾਜੂ ਇਹ ਇਹਦੇ ਬਣੇ ਹੋਏ ਨੇ ਜੀ। ਨਾਲ ਇਹ ਦੋ ਸੂਟਾਂ ਦੀ ਹੀ ਆਪਾਂ ਬਾਟਮ ਰੈਡੀ ਕਰਵਾਈ ਹੈ, ਦੋ ਸੂਟਾਂ ਦੀ ਨਾਲ ਬਾਟਮ ਰੈਡੀ ਹੋਈ ਹੋਈ ਹੈ ਜੀ। ਇਹਨਾਂ ਦੋ ਸੂਟਾਂ ਦੀ ਬਾਟਮ ਵੀ ਰੈਡੀ ਹੋਈ ਹੈ। ਔਰ ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ ਇੱਕ ਹਜ਼ਾਰ ਰੁਪਏ। ਪਿਓਰ ਖਾਦੀ ਕਾਟਨ ਦੇ ਜਿਹੜਾ ਇਹ ਸਟੱਫ ਆਊਗਾ ਜੀ, ਪਿਓਰ ਖਾਦੀ ਕਾਟਨ ਹੈ, ਪਿਓਰ ਵਾਲੀ। ਇੱਕ ਹਜ਼ਾਰ ਰੁਪਏ ਦਾ ਜਿਹੜਾ ਰਹੂਗਾ ਜੀ ਪ੍ਰਾਈਸ। ਇੱਕ ਹਜ਼ਾਰ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਇੱਕ ਹਜ਼ਾਰ ਰੁਪਏ, ਪੂਰਾ ਹਜ਼ਾਰ ਰੁਪਏ ਦਾ ਜਿਹੜਾ ਰਹਿਣ ਵਾਲਾ ਜੀ ਪ੍ਰਾਈਸ ਰਹੂਗਾ। ਇਹ ਸੀਗਾ ਇਹਦਾ ਫਸਟ ਕਲਰ। ਸੈਕਿੰਡ ਕਲਰ ਆਣਾ ਜੀ ਇਹਦਾ ਮਹਿਰੂਨ ਸ਼ੇਡ। ਮਹਿਰੂਨ ਦੇ ਉੱਤੇ ਫਰੋਜ਼ੀ ਨਾਲ ਵਰਕ ਕੀਤਾ ਹੋਇਆ ਜੀ, ਫਰੋਜ਼ੀ ਕਲਰ ਨਾਲ ਵਰਕ ਕੀਤਾ ਹੋਇਆ, ਸੇਮ ਐਜ਼ it ਬਾਜੂ ਦਾ ਡਿਜ਼ਾਈਨ, ਬੈਕ ਬੂਟੀ ਆ ਜੂਗੀ ਜੀ, ਔਰ ਨਾਲ ਆਜੂ ਬਾਟਮ ਦਾ ਡਿਜ਼ਾਈਨ। ਨਾਲ ਬਣੀ ਹੋਈ ਹੈ ਜੀ ਪ੍ਰੋਪਰ ਬਾਟਮ ਦੀਆਂ ਬੂਟੀਆਂ ਜਿਹੜੀਆਂ ਬਾਟਮ ਤੇ ਆਉਣਗੀਆਂ, ਜਿਹੜੀਆਂ ਇਹ ਵਾਲੀਆਂ ਬੂਟੀਆਂ ਬਾਟਮ ਤੇ ਬਣੀਆਂ ਹੋਈਆਂ ਨੇ। ਇਹ ਬਾਟਮ ਦਾ ਡਿਜ਼ਾਈਨ ਹੈ ਜੀ। ਇੱਕ ਹਜ਼ਾਰ ਰੁਪਏ ਦਾ ਪ੍ਰਾਈਸ ਰਹੂਗਾ। ਇਹ ਮੈਂ ਆ ਗਿਆ ਜੀ ਮਹਿਰੂਨ ਕਲਰ ਦੇ ਉੱਤੇ, ਇਹ ਵੀ ਬਹੁਤ ਸੋਹਣਾ ਜਿਹੜਾ ਲੱਗਦਾ ਜੀ ਡਿਜ਼ਾਈਨ ਬਣ ਕੇ। ਇੱਕ ਹਜ਼ਾਰ ਰੁਪਏ ਦਾ ਰਹੂਗਾ ਜੀ ਪ੍ਰਾਈਸ। ਨੈਕਸਟ ਹੈਗਾ ਜੀ ਆਪਣੇ ਕੋਲੇ ਸਕਿਨ ਸ਼ੇਡ। ਸਕਿਨ ਦੇ ਉੱਤੇ ਮਹਿਰੂਨ ਨਾਲ ਵਰਕ ਹੋਇਆ ਜੀ। ਇਹਦੀ ਬਣੀਆਂ ਹੋਈਆਂ ਬਾਜੂ ਔਰ ਬੈਕ, ਇਹਦੀ ਸਲਵਾਰ ਨਹੀਂ ਬਣੀ ਹੋਈ। ਬਾਜੂ ਤੇ ਬੈਕ ਬੂਟੀ ਆਊਗੀ ਜੀ ਸਕਿਨ ਕਲਰ ਦੇ ਉੱਤੇ, ਇਹਦੀ ਬਾਟਮ ਨਹੀਂ ਬਣੀ ਹੋਈ। ਇੱਕ ਹਜ਼ਾਰ ਰੁਪਇਆ ਇਹਦਾ ਜਿਹੜਾ ਰਹੂਗਾ ਜੀ ਪ੍ਰਾਈਸ ਰਹੂਗਾ। ਨੈਕਸਟ ਕਲਰ ਇਹਦੇ ਵਿੱਚ ਆਊਗਾ ਜੀ ਆਪਣੇ ਕੋਲੇ ਗ੍ਰੀਨ। ਇਹ ਵਾਲਾ ਨਾ ਡਾਰਕ ਪਿਸਤਾ ਗ੍ਰੀਨ ਜਿਹਾ ਕਲਰ ਹੈ ਜੀ, ਬਹੁਤ ਸੋਹਣਾ। ਪਿੰਕ ਪੀਚ ਦੇ ਨਾਲ ਜਿਹੜਾ ਇਹਦੇ ਉੱਤੇ ਵਰਕ ਹੋਇਆ, ਔਰ ਇਹ ਬਾਜੂ ਦਾ ਵਰਕ ਆਊਗਾ ਜੀ ਸਾਰਿਆਂ ਦੇ ਉੱਤੇ। ਬਾਜੂ ਸੇਮ ਬਣੀਆਂ ਹੋਈਆਂ ਨੇ, ਬਾਜੂ ਦੇ ਉੱਤੇ ਬੂਟੀ ਆਊਗੀ, ਪੰਜ ਪੰਜ ਬੂਟੀਆਂ ਜਿਹੜੀਆਂ ਬਾਜੂ ਦੇ ਉੱਤੇ ਆਉਣਗੀਆਂ। ਔਰ ਇਹ ਆਊਗਾ ਜੀ ਇਹਦੀ ਬੈਕ ਦੀ ਬੂਟੀ, ਇਹ ਆਊਗੀ ਇਹਦੀ ਬੈਕ ਦੀ ਬੂਟੀ ਜਿਹੜੀ ਬੈਕ ਤੇ ਆਊਗੀ ਸ਼ਰਟ ਦੇ।
ਨੈਕਸਟ ਜਿਹੜਾ ਕਲਰ ਆਊਗਾ ਜੀ, ਬਿਲਕੁਲ ਲਾਈਟ ਜਿਹਾ ਸ਼ੇਡ ਹੈ, ਲਾਈਟ ਪਿਸਤਾ ਕਹਿ ਲਓ ਇਹਨੂੰ। ਇਹਦਾ ਵੀ ਫਰੰਟ, ਬੈਕ ਔਰ ਬਾਜੂ ਬਣੀਆਂ ਹੋਈਆਂ ਨੇ। ਪਿਓਰ ਖਾਦੀ ਸਟੱਫ ਆਊਗਾ ਜੀ ਸਾਰਾ। ਜਿੰਨਾ ਵੀ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ, ਸਾਰੇ ਖਾਦੀ ਤੇ ਆਉਣਗੇ। ਇੱਕ ਇਹਦੇ ਵਿੱਚ ਕਲਰ ਬਣ ਕੇ ਆਇਆ ਜੀ ਪਰਪਲ, ਡਾਰਕ ਪਰਪਲ। ਇਹਦਾ ਵੀ ਫਰੰਟ, ਬੈਕ ਔਰ ਬਾਜੂ ਤਿੰਨੇ ਚੀਜ਼ਾਂ ਤੇ ਵਰਕ ਆਊਗਾ। ਅਗਰ ਤੁਸੀਂ ਇਕੱਲਾ ਸਟੱਫ ਵੀ ਲੈਂਦੇ ਹੋ ਜੀ, ਛੇ ਸੌ ਰੁਪਏ ਦਾ ਇਕੱਲਾ ਸਟੱਫ ਆਉਂਦਾ, ਚਾਰ ਸੌ ਦਾ ਵਰਕ ਨਹੀਂ ਹੁੰਦਾ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਨੇੜੇ ਤੋਂ, ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ। ਕੱਲਾ ਕੱਲਾ ਜਿਹੜਾ ਧਾਗਾ ਹੈ ਬੜਾ ਸੋਹਣਾ ਲਾਇਆ ਤੇ ਆਪਾਂ ਰੀਲਾਂ ਵੀ ਜਿਹੜੀਆਂ ਮੋਰ ਦੀਆਂ ਲਾਈ ਦੀਆਂ ਨੇ, ਉਹਦੇ ਨਾਲ ਜਿਵੇਂ ਕੋਈ ਵੀ ਥ੍ਰੈਡ ਖਰਾਬ ਨਹੀਂ ਹੁੰਦਾ ਜੀ। ਆਪਾਂ ਜਿਹੜੇ ਵਰਕ ਕਰਾਉਣੇ ਆ, ਬਹੁਤ ਹੀ ਸਫਾਈ ਨਾਲ ਵਰਕ ਕੀਤਾ ਹੋਇਆ ਹੁੰਦਾ। ਔਰ ਇਹਦਾ ਜਿਹੜਾ ਪ੍ਰਾਈਸ ਰਹੂਗਾ, ਸਿਰਫ ਇੱਕ ਹਜ਼ਾਰ ਰੁਪਏ ਰਹੂਗਾ ਜੀ ਸੂਟ ਦਾ ਪ੍ਰਾਈਸ। ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ। ਅਗਰ ਤੁਸੀਂ ਇਹਨੂੰ ਪਫ ਮਸ਼ੀਨ ਤੇ ਇਕੱਲਾ ਸੂਟ ਵੀ ਰੈਡੀ ਕਰਵਾਓਗੇ ਜੀ, ਘੱਟੋ ਘੱਟ ਤੁਹਾਨੂੰ ਸਤਾਰਾਂ ਅਠਾਰਾਂ ਸੌ ਰੁਪਏ ਦੇ ਵਿੱਚ ਸੂਟ ਪੈ ਜਾਣਾ। ਔਰ ਇਹ ਜਿਹੜੇ ਸੂਟ ਦਾ ਪ੍ਰਾਈਸ ਰਹੂਗਾ ਜੀ, ਇੱਕ ਹਜ਼ਾਰ ਰੁਪਏ ਰਹੂਗਾ। ਇਹਦੇ ਨਾਲ ਜਿਹੜਾ ਦੁਪੱਟਾ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਡਾਈ ਕਰਵਾ ਸਕਦੇ ਹੋ, ਦੁਪੱਟੇ ਆਪਣੇ ਕੋਲੇ ਹੁੰਦੇ ਆ ਜੀ। ਇਹ ਲਾਈਟ ਮੌਵ ਸ਼ੇਡ ਹੈ। ਇੱਕ ਸ਼ੇਡ ਹੈਗਾ ਜੀ ਇਹਦੇ ਵਿੱਚ ਗ੍ਰੀਨ, ਇਹਦੇ ਚ ਯੈਲੋ ਨਾਲ ਵਰਕ ਕੀਤਾ ਜੀ। ਇਹ ਮਹਿੰਦੀ ਗ੍ਰੀਨ ਕਲਰ ਹੈ, ਗ੍ਰੀਨ ਮਹਿੰਦੀ ਗ੍ਰੀਨ ਕਲਰ ਹੈ ਜੀ, ਯੈਲੋ ਨਾਲ ਵਰਕ ਹੋਇਆ। ਇਹਦੀ ਵੀ ਫਰੰਟ, ਬੈਕ ਔਰ ਬਾਜੂ ਤਿੰਨੇ ਚੀਜ਼ਾਂ ਬਣੀਆਂ ਹੋਈਆਂ ਨੇ। ਇੱਕ ਆਪਣੇ ਕੋਲੇ ਆਇਆ ਸੀ ਜੀ ਬਗਲਪੁਰੀ ਕਾਟਨ ਦਾ ਸੂਟ। ਬਹੁਤ ਸੋਹਣਾ ਸੂਟ ਹੈ ਜੀ ਇਹ, ਬਗਲਪੁਰੀ ਕਾਟਨ ਬੋਲਦੇ ਆ ਇਹਨੂੰ। ਇਹ ਆਰੀ ਦਾ ਬਣ ਕੇ ਆਇਆ ਸੀ ਜੀ। ਪਹਿਲਾਂ ਵੀ ਇਹ ਦੋ ਤਿੰਨ ਸੂਟ ਬਣਵਾਏ ਸੀ ਆਪਾਂ, ਹੁਣ ਫੇਰ ਦੋ ਸੂਟ ਬਣ ਕੇ ਆਏ ਸੀ ਇੱਕ ਨਾਲ ਦੇ, ਉਹਦੇ ਵਿੱਚ ਇੱਕੋ ਹੀ ਰਹਿ ਗਿਆ ਜੀ, ਇੱਕ ਹੋ ਗਿਆ ਸੋਲਡ ਆਊਟ। ਇਹਦੇ ਨਾਲ ਹੈਗਾ ਜੀ ਦੁਪੱਟਾ, ਟਾਈ ਡਾਈ ਮਸਲੀਨ ਦਾ ਚੈੱਕ ਦਾ ਦੁਪੱਟਾ ਹੈ ਜੀ, ਟਾਈ ਡਾਈ ਦੁਪੱਟਾ ਆਊਗਾ। ਬਗਲਪੁਰੀ ਕਾਟਨ ਦਾ ਸੂਟ ਆਊਗਾ ਜੀ। ਬਹੁਤ ਸੋਹਣਾ ਕਾਟਨ ਦਾ ਸੂਟ ਹੈ। ਸਾਰੇ ਫਰੰਟ ਦੇ ਉੱਤੇ ਵਰਕ ਹੋਇਆ, ਨੈਕ ਤੱਕ ਦੇਖ ਸਕਦੇ ਹੋ, ਲੈਂਥ ਜਿੰਨੀ ਮਰਜ਼ੀ ਬਣਾਓ। ਘੇਰਾ ਵੀ, ਨੀਚੇ ਵੇਲ ਵੀ ਬਣੀ ਹੋਈ ਹੈ, ਸਾਰਾ ਫਰੰਟ ਹੈਵੀ ਆਊਗਾ ਸੂਟ ਦਾ। ਬਾਜੂ ਵੀ ਬਣੀਆਂ ਹੋਈਆਂ ਨੇ ਇਹਦੀਆਂ, ਇਹ ਵਾਲਾ ਇਹਦਾ ਬਾਜੂ ਦਾ ਡਿਜ਼ਾਈਨ ਆਊਗਾ। ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ ਇਹ ਬਗਲਪੁਰੀ ਕਾਟਨ ਦਾ। ਔਰ ਨਾਲ ਇਹਦੇ ਆਊਗਾ ਜੀ ਆਪਣਾ ਦੁਪੱਟਾ ਮਸਲੀਨ ਦਾ। ਜਿਹੜੀ ਇਹ ਕਾਟਨ ਹੈ, ਬਹੁਤ ਸੋਹਣੀ ਕਾਟਨ ਹੁੰਦੀ ਹੈ ਜੀ, ਧੋਣ ਤੋਂ ਬਾਅਦ ਹੋਰ ਵੀ ਜ਼ਿਆਦਾ ਸੌਫਟ ਹੋ ਜਾਂਦੀ ਹੈ ਔਰ ਚੁਭਣ ਵਾਲਾ ਕੱਪੜਾ ਨਹੀਂ ਹੁੰਦਾ ਇਹ। ਬਹੁਤ ਅੱਛਾ ਸਟੱਫ ਹੁੰਦਾ ਜੀ ਇਹ, ਚੁਭਣ ਵਾਲਾ ਸਟੱਫ ਨਹੀਂ ਹੁੰਦਾ। ਇਹਦਾ ਰਿਜ਼ਲਟ ਬਹੁਤ ਵਧੀਆ ਕੱਪੜੇ ਦਾ, ਕਿਉਂਕਿ ਇਹ ਇਹਦੀ ਫਿਨਿਸ਼ਿੰਗ ਖਰਾਬ ਨਹੀਂ ਹੁੰਦੀ ਇਸ ਕੱਪੜੇ ਦੀ, ਡੱਲ ਜਿਹਾ ਨਹੀਂ ਹੁੰਦਾ ਇਹ ਕੱਪੜਾ। ਔਰ ਇਹਦੇ ਉੱਤੇ ਆਪਾਂ ਆਰੀ ਦਾ ਵਰਕ ਕਰਾਇਆ ਜੀ ਸਾਰਾ, ਨਜ਼ਦੀਕ ਤੋਂ ਦੇਖ ਸਕਦੇ ਹੋ ਫਿਨਿਸ਼ਿੰਗ, ਆਰੀ ਦਾ ਕੰਮ ਹੋਇਆ ਜੀ, ਵਧੀਆ ਸੋਹਣਾ ਸੋਹਣਾ ਕੰਮ ਕੀਤਾ ਹੋਇਆ ਕਾਰੀਗਰ ਨੇ, ਬਹੁਤ ਸੋਹਣਾ ਕੰਮ ਹੋਇਆ ਜੀ ਆਰੀ ਦਾ। ਇਹਦਾ ਪ੍ਰਾਈਸ ਰਹੂਗਾ ਜੀ ਸੋਲਾਂ ਸੌ ਪੰਜਾਹ ਰੁਪਏ, ਸੋਲਾਂ ਸੌ ਪੰਜਾਹ ਰੁਪਏ ਦਾ ਪ੍ਰਾਈਸ ਰਹੂਗਾ ਜੀ। ਇੱਕ ਸੂਟ ਆਪਾਂ ਆਰਕੰਡੀ ਤੇ ਵੀ ਬਣਵਾਇਆ ਸੀ, ਇਹ ਸਿਰਫ ਤੁਹਾਡੇ ਲਈ ਹੈ ਨਾ ਸੈਂਪਲ ਹੀ ਬਣਾ ਕੇ ਰੈਡੀ ਕੀਤਾ ਜੀ। ਇਹ ਆਰਕੰਡੀ ਤੇ ਬਣਾਇਆ ਜੀ, ਇਹਦਾ ਵੀ ਦੇਖ ਸਕਦੇ ਹੋ, ਪਿਓਰ ਆਰਕੰਡੀ ਹੈ, ਸਕਿਨ ਕਲਰ ਦਾ ਸੂਟ ਆਊਗਾ। ਫਿਨਿਸ਼ਿੰਗ ਫੁੱਲ ਹੈ ਜੀ ਵਰਕ ਦੇ ਉੱਤੇ, ਵਰਕ ਤੇ ਫਿਨਿਸ਼ਿੰਗ ਫੁੱਲ ਹੈ ਜੀ, ਦੇਖ ਸਕਦੇ ਹੋ ਵਰਕ ਤੇ ਫਿਨਿਸ਼ਿੰਗ ਵੀ ਹੈ। ਔਰ ਲੈਂਥ ਵਿਡਥ ਦਾ ਕੋਈ ਚੱਕਰ ਨਹੀਂ, ਵਧੀਆ ਲੈਂਥ ਹੋਏਗੀ ਜੀ ਇਹਦੀ। ਔਰ ਇਹਦੀ ਬਾਜੂ ਦਾ ਵਰਕ ਇੱਦਾਂ ਦਿੱਤਾ ਹੋਇਆ, ਇਹ ਆਊਗਾ ਜੀ ਇਹਦੀ ਬਾਜੂ ਦਾ ਕੰਮ। ਇਹਦੀ ਬਾਟਮ ਤੇ ਵੀ ਕੰਮ ਦਿੱਤਾ ਹੋਇਆ ਜੀ, ਮਸਲੀਨ ਦੀ ਬਾਟਮ ਲਾਈ ਹੋਈ ਹੈ, ਬਾਟਮ ਤੇ ਵੀ ਵਰਕ ਹੈ।
ਔਰ ਇਹਦੇ ਦੁਪੱਟੇ ਤੇ ਵੀ ਵਰਕ ਆਊਗਾ ਜੀ, ਫੋਰ ਸਾਈਡ ਬਾਰਡਰ ਦੇ ਨਾਲ ਵਿੱਚ ਬੂਟੀ ਹੈ ਜੀ। ਦੁਪੱਟਾ ਵੀ ਇਹਦਾ ਵਰਕ ਵਾਲਾ ਆਊਗਾ। ਬਹੁਤ ਸੋਹਣਾ ਕੰਮ ਇਹਦੇ ਦੁਪੱਟੇ ਤੇ ਹੋਇਆ। ਔਰ ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ ਦੁਪੱਟੇ ਵਾਲੇ ਸੂਟ ਦਾ, ਇਹਦਾ ਵਿੱਚ ਬੂਟੀ ਵਾਲੇ ਸੂਟ ਦਾ ਜਿਹੜਾ ਪ੍ਰਾਈਸ ਰਹੂਗਾ ਜੀ, ਇਹਦਾ ਵੀ ਸੋਲਾਂ ਸੌ ਪੰਜਾਹ ਰੁਪਏ ਦੇ ਵਿੱਚ ਹੀ ਪੈ ਜਾਊਗਾ ਤੁਹਾਨੂੰ ਆਹ ਸੂਟ ਵੀ। ਇਹ ਦੋਨੇ ਸੂਟਾਂ ਦਾ ਪ੍ਰਾਈਸ ਰਹੂਗਾ ਜੀ ਸੋਲਾਂ ਸੌ ਪੰਜਾਹ ਰੁਪਏ। ਹੁਣ ਮੈਂ ਤੁਹਾਨੂੰ ਸਾਰੇ ਇੱਕ ਵਾਰੀ ਸਾਰੇ ਸੂਟ ਦਿਖਾਨੀ ਆ। ਆਹ ਵਾਲੇ ਕਲਰ ਆਣਗੇ ਦੇ ਇਹਦੇ ਵਿੱਚ ਜੀ। ਲਾਈਟ ਮੌਵ ਆ ਗਿਆ, ਗ੍ਰੀਨ ਆ ਗਿਆ, ਪਿਸਤਾ ਗ੍ਰੀਨ ਆ ਗਿਆ ਜੀ, ਇੱਕ ਆ ਗਿਆ ਸਕਿਨ ਕਲਰ, ਲਾਈਟ ਪਿਸਤਾ, ਮੋਰ ਪੰਖੀ ਗ੍ਰੀਨ, ਮਹਿਰੂਨ, ਡਾਰਕ ਜਿਹੜਾ ਪਰਪਲ ਆ ਗਿਆ ਜੀ, ਡਾਰਕ ਮੌਵ ਸ਼ੇਡ। ਆਰਕੰਡੀ ਦਾ ਆ ਗਿਆ ਜੀ, ਸਕਿਨ ਕਲਰ ਦਾ ਬਹੁਤ ਸੋਹਣਾ ਸੂਟ ਹੈ ਜੀ ਇਹ ਆਰਕੰਡੀ ਵਾਲਾ, ਬਹੁਤ ਪਿਆਰਾ ਸੂਟ ਹੈ। ਇੱਕ ਆ ਗਿਆ ਜੀ ਆਪਣਾ ਬਗਲਪੁਰੀ cotton ਦਾ। ਬਹੁਤ ਸੋਹਣੇ ਸੂਟ ਨੇ ਜੀ। ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਔਰ ਸਾਡੇ ਚੈਨਲ ਨੂੰ ਜਲਦੀ ਤੋਂ ਜਲਦੀ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਔਰ ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਨਾ, ਇਸੇ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ। ਔਰ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।